ਪੰਜਾਬ ਸਰਕਾਰ ਦੀ ਭਗਵੰਤ ਮਾਨ ਸਰਕਾਰ ਵੱਲੋਂ ਬੇਰੁਜ਼ਗਾਰਾਂ ਨੂੰ ਨਿਰੰਤਰ ਰੁਜ਼ਗਾਰ ਦੇਣ ਦੀ ਪ੍ਰਕਿਰਿਆ ਤਹਿਤ ਅੱਜ ਪੰਜਾਬ ਲੋਕ ਸੇਵਾ ਕਮਿਸ਼ਨ ਵੱਲੋਂ ਭਾਰੀ ਗਿਣਤੀ ਵਿੱਚ ਅਸਾਮੀਆਂ ਭਰਨ ਦੀ ਮੰਗ ਕੀਤੀ ਗਈ ਹੈ, ਜਿਸ ਤਹਿਤ ਪੰਜਾਬ ਲੋਕ ਸੇਵਾ ਕਮਿਸ਼ਨ ਵੱਲੋਂ ਪੰਜਾਬ Civil Service Executive Branch ਛਿਆਲੀ, ਡਿਪਟੀ ਸੁਪਰਡੈਂਟ ਆਫ ਪੁਲਿਸ ਸਤਾਰਾਂ, ਤਹਿਸੀਲਦਾਰ ਸਤਾਈ, Excise and Taxation Officer E T O ਇੱਕ ਸੌ ਇੱਕੀ, Food and Civil Supply Officer ਤੇਰਾਂ, Block Development and Panchayat Officer ਉਣੰਜਾ, Assistant Registrar Cooperative Societies ਇੱਕੀ, Labour cum Conciliation Officer ਤਿੰਨ, Employment Generation Skill Development and Training Officer ਬਾਰਾਂ, ਡਿਪਟੀ ਸੁਪਰਡੈਂਟ ਜੇਲ੍ਹ ਗ੍ਰੇਡ ਦੋ, ਡਿਸਟ੍ਰਿਕਟ ਪ੍ਰੋਬੇਸ਼ਨ ਆਫੀਸਰ ਤੇਰਾਂ, ਕੁੱਲ ਤਿੰਨ ਸੌ ਬਾਈ ਅਸਾਮੀਆਂ ਭਰਨ ਦੀ ਮੰਗ ਕੀਤੀ ਗਈ ਹੈ। ਇਹ ਅਸਾਮੀਆਂ ਭਰਨ ਦੀ ਅੰਤਿਮ ਮਿਤੀ ਇਕੱਤੀ ਜਨਵਰੀ ਹੈ। ਅਸਾਮੀਆਂ ਭਰਨ ਸੰਬੰਧੀ ਵਿਸਥਾਰਪੂਰਵਕ ਜਾਣਕਾਰੀ ਤੁਸੀਂ ਪੰਜਾਬ ਲੋਕ ਸੇਵਾ ਕਮਿਸ਼ਨ ਦੀ ਵੈਬਸਾਈਟ ਤੋਂ ਲੈ ਸਕਦੇ ਹੋ। ਬੁਢਲਾਡਾ ਤੋਂ ਬਲਵਿੰਦਰ ਜਿੰਦਲ। ਨਵੀਆਂ ਅਪਡੇਟਸ ਲਈ Daily News Survey ਚੈਨਲ ਅਤੇ ਫੇਸਬੁੱਕ ਪੇਜ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰੋ।